ਪਬਜੀ ਖੇਡਣ ਦੇ ਕਾਰਨ ਦੀ ਮਾਗੀ ਤੌਰ ਤੇ ਪਰੇਸ਼ਾਨ ਅਕਸ਼ੇ ਕੁਮਾਰ ਹੋਇਆ ਲਾਪਤਾ ਬਿਆਸ ਦਰਿਆ ਦੇ ਪੁਲ ਤੋਂ ਮਿਲੀਆਂ ਨੇ ਅਕਸ਼ੇ ਕੁਮਾਰ ਦੀਆਂ ਚੱਪਲਾ ਪਰਿਵਾਰ ਨੇ ਕਿਹਾ ਹੈ ਕਿ ਉਹਨਾਂ ਦਾ ਬੇਟਾ ਲੰਬੇ ਸਮੇਂ ਤੋਂ ਪਬਜੀ ਖੇਡ ਖੇਡਣ ਦੇ ਕਾਰਨ ਪਰੇਸ਼ਾਨ ਸੀ ਅਤੇ ਚੱਲ ਰਹੀ ਸੀ ਦਵਾਈ ਤਾਰੂ ਦੱਸਦੀ ਹੈ ਕਿ ਸ਼ਿਰੀ ਹਰਗੋਬਿੰਦ ਸਾਹਿਬ ਦਾ 21 ਸਾਲ ਦਾ ਨੌਜਵਾਨ ਅਕਸ਼ੇ ਕੁਮਾਰ ਕਰੋ ਲਾਪਤਾ ਹੋ ਗਿਆ। ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋ ਗੁਰਨਾਮ ਸਿੰਘ ਨੇ ਕਿਹਾ ਹੈ ਕਿ ਉਹਨਾਂ ਦਾ ਬੇਟਾ ਅਕਸ਼ੇ ਕੁਮਾਰ ਜੋ ਪਬਜੀ ਗੇਮ ਖੇਡਣ ਦੇ ਕਾਰਨ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਅਤੇ ਉਸ ਦੀ ਦਵਾਈ ਚੱਲ ਰਹੀ ਸੀ। ਅਕਸ਼ੇ ਕੁਮਾਰ ਨੇ ਇੱਕ ਵੀਡੀਓ ਬਣਾ ਕੇ ਆਪਣੀ ਭੈਣ ਦੇ ਨਾਲ ਕਰੋ ਜਾਣ ਦੀ ਗੱਲ ਸਾਂਝੀ ਕੀਤੀ ਅਤੇ ਆਖਰੀ ਵਾਰ ਵੀਡੀਓ ਕਾਲ ਕਰਕੇ ਆਪਣੀ ਭੈਣ ਅਤੇ ਮਾਂ ਦੇ ਨਾਲ ਗੱਲਬਾਤ ਕਰਦੀਆਂ ਕਿਹਾ ਕਿ ਮੈਂ ਬਿਆਸ ਦਰਿਆ ਦੇ ਪੋਲ ਤੇ ਪਹੁੰਚ ਗਿਆ ਹਾਂ ਉਸ ਤੋਂ ਬਾਅਦ ਉਸ ਦਾ ਫੋਨ ਬੰਦ ਹੋ ਗਿਆ ਅਸੀਂ ਜਦੋਂ ਬਿਆਸ ਦਰਿਆ ਦੇ ਪੋਲ ਤੇ ਪਹੁੰਚੇ ਤਾਂ ਸਾਨੂੰ ਅਕਸ਼ੇ ਕੁਮਾਰ ਦੀਆਂ ਚੱਪਲਾ ਮਿਲੀਆਂ ਆਸ-ਪਾਸ ਹੀ ਅਤੇ ਰਿਸ਼ਤੇਦਾਰੀ ਦੇ ਵਿੱਚ ਕਾਫੀ ਭਾਲ ਕੀਤੀ ਪਰ ਉਸ ਦਾ ਕੋਈ ਵੀ ਸੁਰਾਖ ਨਹੀਂ ਮਿਲਿਆ ਹਾਂਜੀ ਕੱਲ ਤੁਹਾਡਾ ਨਾਲ ਗੱਲਬਾਤ ਹੁੰਦੀ ਜੇ ਤਾਂ ਕੀ ਕੀ ਕਿਹਾ ਉਹਨੇ ਤੁਹਾਨੂੰ ਲਾਸਟ ਟਾਈਮ ਮੈਨੂੰ ਇਹ ਹੀ ਕਿਹਾ ਜੀ ਬਾਏ ਕਿ ਮੈਂ ਤੁਹਾਨੂੰ ਲਾਸਟ ਵਾਰ ਫੋਨ ਕਰਨਾ ਹੂੰ ਕਿ ਕੀ ਦੱਸਿਆ ਨਹੀਂ ਕਿ ਮੈਂ ਕਿੱਥੇ ਕਿੱਥੇ ਜਾ ਰਿਆਂਗਾ ਜਾ ਜਾ ਇਦਾਂ ਨਹੀਂ ਦੱਸਿਆ ਅੱਛਾ ਤੇ ਜਦੋਂ ਫੋਨ ਕਰ ਰਿਆ ਸੀਗਾ ਤੇ ਪਿੱਛੇ ਕੁਝ ਲੱਗਨ ਦਾ ਆ ਜਾ ਕਿੱਥੇ ਜੀ ਕਿ ਲੋਤਾ ਸੀ ਬਸ ਆਇਆ ਮੈਨੂੰ ਫੋਨ ਵੀਡੀਓ ਕਾਲ ਆਈ ਆ ਹੂੰ ਕਿ ਦੀਦੀ ਮੈਂ ਬਸ ਬੈਠਾ ਨਾ ਦਰਿਆ ਦੇ ਉੱਤੇ ਉੱਤਰ ਲੱਗਾ ਪੱਕੇ ਪੋਲ ਦੇ ਅੱਛਾ ਮੈਂ ਦਰਿਆ 'ਚ ਛਾਲ ਮਾਰ ਦੇਣੀ ਆ ਮੈਂ ਕਿਹਾ ਮੰਮੀ ਨਾਲ ਗੱਲ ਕਰ ਲੈ ਹੂੰ ਕਿੰਨਾ ਨਈ ਮੈਂ ਫਟਾਫਟ ਫੋਨ ਕੱਟ ਦਿੱਤਾ ਮੈਂ ਮੰਮੀ ਨੇ ਗੱਲ ਕਰੀ ਮੰਮੀ ਕਹਿੰਦੀ ਨਾ ਕਰ ਇਹਦਾ ਮੈਂ ਕਿ ਪੁੱਤ ਮੇ ਆ ਗਈ ਤੂੰ ਇੱਥੇ ਰੁਕ ਉੱਤਰ ਜਾ ਪਰ ਉਹ ਗੱਲ ਨਹੀਂ ਸੁਣੀ ਉਹਨੇ ਫੋਨ ਕੱਟਤਾ ਫੋਨ ਬੰਦ ਕਰਤਾ ਉਸ ਤੋਂ ਬਾਅਦ ਨਹੀਂ ਹੁੰਦਾ ਫੋਨ ਲੱਗਾ ਤੇ ਕਿ ਉਹ ਗੇਮ ਦਾ ਕੀ ਤੁਸੀਂ ਕੁਝ ਦੱਸ ਸਕਦੇ ਕੱਬ ਜੀ ਖੇਡਦਾ ਸੀਗਾ ਕਾਫੀ ਟਾਈਮ ਹੋ ਗਿਆ ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇਦਾਂ ਹੀ ਫਿਰ ਹੁਣ ਫੇ ਨਵਾਂ ਫੋਨ ਲੈ ਕੇ ਦਿੱਤਾ ਸੀ ਸਾਲ ਹੋ ਗਿਆ ਵਾ ਖੇਡਦੇ ਨੂੰ ਵੀ ਫਿਰ ਦਵਾਈ ਚਲਾਤੀ ਹੂੰ ਤੇ ਫੋਨ ਫਿਰ ਕਾਲ ਦਾ ਚਲ ਗਿਆ ਕਰੋ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਅਸੀਂ ਮੰਗ ਇਹ ਹੀ ਕਿ ਇਹਨੇ ਚਲੋ ਜਿੱਥੇ ਵੀ ਹੈਗਾ ਚਲੋ ਸਾਨੂੰ ਮਿਲ ਜਵੇ ਸਾਡਾ ਭਰਾ ਕੀ ਨਾਮ ਤੇਰਾ ਮੇਰਾ ਗਨਾਨ ਸਿੰਘ ਕਿੱਥੋਂ ਰਹਿਣ ਵਾਲੇ ਮੈਂ ਸਿਰੇਰ ਰੰਪ ਜੀ ਤੇ ਕੀ ਗੱਲ ਹੋਈ ਇਹ ਗੱਲ ਜਿਹੜਾ ਘਟਨਾ ਵਾਪਰੀ ਆ ਕੱਲ ਜੀ ਬੇਟਾ ਮੇਰਾ ਕੀ ਨਾਲੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ 12 ਕਿਵੇਂ ਕਰੂੰ ਚਲ ਗਿਆ ਜੀ ਕੀ ਨਾਮ ਬੇਟਾ ਬੇਟੇ ਦਾ ਨਾਮ ਅਕਸ਼ੇਕ ਮਾਰ ਸੀ ਜੀ अच्छा की कह के करों गया करों कह के इते गया मैं कीन आले ने मैं तो काम ਤੇ ਜਾਣਾ ਸੀ ਤੇ ਮੈਨੂੰ ਕਹਿੰਦੇ ਪਪਾ ਮੈਂ 12 ਵੇ ਤੇਰੇ ਕੋਲ ਆ ਪਹੁੰਚ ਜਾਊਂਗਾ ਕੰਮ ਤੋਂ ਜੀ ਤੂੰ ਉੱਥੇ ਕੰਮ ਤੇ ਜਾ ਮੈਂ ਤੇਰੇ ਕੋਲ 12 ਵੇ ਆਉਣਾ ਜੀ ਮੈਂ 12 ਵੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵਜਾ ਹੂੰ ਫਿਰ ਮੈਂ ਬਸ ਕੀਨ ਵਾਲੀ ਮੇ ਫੜੀ ਮੈਨੂੰ ਪਤਾ ਲੱਗਾ ਵੀ ਕੀਨ ਵਾਲੀ ਨੂੰ ਟਾਂਡੇ ਵਾਲੀ ਵਾਸਤੇ ਕੀਨ ਵਾਲੀ ਨੇ ਚਲ ਗਿਆ ਪੁਲ ਤੇ ਉੱਤੇ ਅੱਛਾ ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਹੂੰ ਦਾਨ ਕੀਨ ਵਾਲੀ ਨੂੰ ਮੈਂ ਇੱਥੇ ਪਹੁੰਚ ਗਿਆ ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ ਅੱਛਾ ਹਾਂਜੀ ਮੈਨੂੰ ਨਹੀਂ ਕੋਈ ਵੀ ਫੋਨ ਕੀਤਾ ਆਪਣੀ ਭੈਣ ਨਾਲ ਕੀਨ ਵਾਲੀ ਨੇ ਗੱਲਾਂ ਕਰਦਾ ਰਿਹਾ ਭੈਣ ਦੇ ਨਾਲ ਕੀਨ ਵਾਲੀ ਨੇ ਮੈਸੇਜ ਮੂਸੇ ਉਧਰ ਉਧਰ ਫੋਟੋਆਂ ਜਿਹੜੀਆਂ ਕੋਈ ਕਰਦਾ ਰਿਹਾ ਕਿੰਨੇ ਕ ਵਜੇ ਦੀ ਗੱਲ ਕਰ ਲਏ ਇਹ ਕੱਲ ਘਰੋਂ ਘਰੋਂ ਚੱਲ ਗਿਆ ਜੀ ਇੱਥੋਂ ਮੇਰੇ ਸਾਹਮਣੇ ਉਹ 12:00 ਵਜੇ ਤੱਕ ਉੱਥੇ ਪਹੁੰਚ ਗਿਆ ਠੀਕ ਹੈ ਹਾਂਜੀ ਹੁਣ ਇਹਦੇ ਬਾਰੇ ਕੋਈ ਲਿਖਤੀ ਸ਼ਿਕਾਇਤ ਦਿੱਤੀ ਕਿਤੇ ਇਹਦੀ ਹਾਂਜੀ ਇਹਦੀ ਆਪਾਂ ਦਿਖਾ ਦਿੱਤੀ ਹੈ ਜੀ ਇੱਥੇ ਆਪਣੇ ਸ਼ਹਿਰ ਆਪਣੇ ਦੇ ਕੇ ਆਏ ਆ ਸਤੂ ਸਾਹਿਬ ਜੀ ਹਾਂਜੀ ਹੁਣ ਉਹਨੇ ਲਿਖ ਕੇ ਆਪਣਾ ਰੱਖ ਲਿਆ ਕੋਈ ਤੇ ਕੀ ਤੁਹਾਨੂੰ ਕੀ ਸ਼ੰਕਾ ਲੱਗਦੀ ਹੈ ਵੀ ਬੇਟੇ ਨੇ ਕੋਈ ਬੇਟਾ ਵੇਖੋ ਜੀ ਹੁਣ ਸਾਨੂੰ ਇਹ ਨਹੀਂ ਅਜੇ ਪਤਾ ਲੱਗਣ데요 ਵੀ ਬੇਟਾ ਸਾਡਾ ਘਰੋਂ ਚੱਲ ਗਿਆ ਵਾ ਜੀ ਤੇ ਵੀ ਪਤਾ ਨਹੀਂ ਹੁਣ ਵਿਕੀਨ ਵਾਲੇ ਨੇ ਵੀ ਬੇਟੇ ਨੇ ਸਾਲੀਆਂ ਮਾਰੀ ਆ ਉੱਥੇ ਕਿ ਜਾਂ ਨਹੀਂ ਮਾਰੀ ਸਾਨੂੰ ਉਥੋਂ ਚੱਪਲ ਮਿਲੀ ਜਰੂਰ ਕਿੱਥੋਂ ਮਿਲੀ ਚੱਪਲ ਇਹ ਪੁਲ ਦੇ ਉੱਤੋਂ ਜੀ ਕਿਹੜਾ ਪੁੱਲਤ ਫੂਲਾਇੜ ਆਪਣਾ ਜਿਹੜਾ ਕੀ ਨਾ ਦਰਿਆ ਦਾ ਬਿਆਸ ਵਾਲਾ ਦਰਿਆ ਜਿਹੜਾ ਹੈ ਆਪਣਾ ਠੀਕ ਹੈ ਹਾਂਜੀ ਤੇ ਕੀ ਉਹਦੀ ਮਾਨਸਿਕ ਤੇ ਕਿਵੇਂ ਦੀ ਸੀਗੀ ਉਹ ਮਾਨਸਿਕ ਜੀ ਇਦਾਂ ਹੀ ਸੀ ਥੋੜਾ ਜਿਹਾ ਆਪਣਾ ਕੀ ਨਾ ਨੇ ਦਿਮਾਗੋਂ ਥੋੜਾ ਜਿਆ ਸੋਚਦਾ ਜ਼ਿਆਦਾ ਸੀ ਜੀ ਉਹ ਕੀ ਕੀ ਕਾਰਨ ਸੀਗਾ ਜਿਹੜਾ ਉਹ ਦਵਾਈ ਚੱਲਦੀ ਸੀਗੀ ਦਿਮਾਗੀ ਦਾ ਹਾਂ ਉਹਦਾ ਥੋੜੀ ਦਿਮਾਗੀ ਜੀ ਹਾਲਤ ਸੀ ਕਰਦਾ ਸੀ ਜੀ ਉਹ ਥੋੜਾ ਜਿਆ ਅੱਛਾ ਹਾਂਜੀ ਉਸਦੀ ਕੀ وجہ ਆ ਇਹ ਜਿਹੜੀ ਉਹ ਦਿਮਾਗੀ ਪਰੇਸ਼ਾਨੀ ਕਰੀ ਕਰਕੇ ਸੀ ਉਹਨੂੰ ਉਹ ਥੋੜਾ ਗੇਮ ਗੇਮ ਕੋ ਖੇਡਦਾ ਰਿਹਾ ਮੋਬਾਈਲ ਹਾਂਜੀ ਕਿਹੜੀ ਗੇਮ ਮੋਬਾਈਲ ਤੇ ਪਹਿਲੂ ਪਹਿਲੀਆਂ ਜਿ ਖੇਡਦਾ ਰਿਹਾ ਸਾਨੂੰ ਹੁਣ ਆ ਕੇ ਹੀ ਪਤਾ ਹਾਂਜੀ ਪਬਜੀ ਹਾਂਜੀ ਪਬਜੀ ਹਾਂਜੀ ਪਹਿਲੀਆਂ ਜੋ ਖੇਡਦਾ ਰਿਹਾ ਜੀ ਤੇ ਸਾਨੂੰ ਇਸ ਇਸ ਬਾਰੇ ਪਤਾ ਨਹੀਂ ਪਤਾ ਨਹੀਂ ਜਿਹੜੀ ਪਰੇਸ਼ਾਨੀ ਉਹ ਉਸ ਤੋਂ ਬਾਅਦ ਪਬਜੀ ਗੇਮ ਖੇਡਣੇ ਖੇਡਦਾ ਬਾਅਦ ਚ ਆਈ ਹੈ ਹਾਂਜੀ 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 ਉਦੋਂ ਉਦੋਂ